ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਤਾਜੀ ਸੂਈ ਆ ਤੇ ਦੋ ਗੱਭਣਾਂ ਨੇ, ਥੋੜੇ ਥੋੜੇ ਦਿਨ ਕਰਮ ਵਾਲੀਆਂ ਲੈਂਦੀਆਂ ਨੇ। ਆਓ ਕਰ ਲੈਂਦੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋ ਠੀਕ ਹੋ? ਵਧੀਆ।
ਹਾਂਜੀ, ਵਧੀਆ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਜਸਵਿੰਦਰ ਸਿੰਘ ਭਾਊ, ਪਿੰਡ ਸਰਜੀਤਪੁਰਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ ਜੀ।
ਮੋਬਾਈਲ ਨੰਬਰ ਜੀ?
90410 88878 ਜੀ।
ਠੀਕ ਹੈ ਬਾਈ। ਬਾਈ, ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਨੇ, ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਹੈ ਜੀ।
ਕਦੋਂ ਸੂਈ ਹੈ ਬਾਈ?
ਇਹ ਸੁਬਾਹ ਸੂਈ ਹੈ ਜੀ।
ਤੇ ਬੱਚਾ ਕੀ ਦੇਤਾ?
ਪਿੱਛੇ ਵੱਛੀ ਹੈ ਜੀ।
ਵੱਛੀ ਦਿਖਾ ਦੇ ਬਾਈ। ਬੱਚਾ ਵੱਛੀ ਨੂੰ ਜਨਮ ਦਿੱਤਾ, ਵੱਛੀ ਚੰਗੀ ਹੈ ਨਾ?
ਹਾਂਜੀ, ਵੱਛੀ ਬਹੁਤ ਆ।
ਕਿਆ ਬਾਤ ਵੱਛੀ ਬਹੁਤ ਚੰਗੀ ਆ।
ਜੀ ਵੱਛੀ ਹੈ ਵਿਚਾਰੀ।
ਜੇਰ ਜੂਰ ਬਾਈ?
ਹਾਂ, ਜੇਰ ਪਈ ਵੀ।
ਠੀਕ ਆ। ਤੇ ਕਿੰਨਾ ਕੁ ਬੋਲਾ ਬਾਈ?
ਬੋਲਾ ਸੁਬਾਹ ਕੱਢਿਆ ਜੀ 6 ਕਿਲੋ।
ਠੀਕ ਆ।
ਹਾਂ, ਹੁਣ ਚਵਾਈ ਕਰਨੀ ਹੈ।
ਓਕੇ ਬਾਈ। ਲੇਵਾ ਨੇੜ ਤੋਂ ਚੈੱਕ ਕਰ ਲਓ, ਢਿੱਲਾਂ ਢੁੱਲਾਂ
ਰੱਖ ਲਓ, 13-14 ਕਿਲੋ ਬੋਲਾ ਹੋਊਗਾ ਜੀ।
ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਕੱਲਾ ਕੱਲਾ ਥਣ, ਗੁਲਾਬੀ ਥਣ ਹੈ ਨਾ ਬਾਈ?
ਹਾਂ ਜੀ, ਗੁਲਾਬੀ ਥਣ।
ਚਵਾਈ ਚੁਈ ਕਰ ਲਈ ਚੈੱਕ, ਕਿਵੇਂ ਆ ਬਾਈ?
ਹਾਂ, ਚਵਾਈ ਬਹੁਤ ਸੋਹਣੀ, ਸੁਬਾਹ ਚੋਈ ਹੈ ਜੀ ਆਪਾਂ।
ਠੀਕ ਆ ਬਾਈ।
ਹਾਂਜੀ।
ਖੋਲ ਦੇ ਬਾਈ, ਤੋਰ ਦੇ। ਕੱਦ ਠੀਕ ਆ ਬਾਈ, ਬਰੀਡ ਚੰਗੀ ਆ, ਸੂਈ ਸਵਾਈ ਆ, ਬੱਚਾ ਮਗਰ ਵੱਛੀ ਆ, ਵੱਛੀ ਬਹੁਤ ਚੰਗੀ ਆ, ਵੈੜ ਵੀ ਖੈਰ ਚੰਗੀ ਆ, ਫੇਸ ਫੂਸ ਬੜਾ ਚੰਗਾ ਹਨਾ ਕਰਮ ਵਾਲੀ ਦਾ ਬਾਈ?
ਹਾਂਜੀ, ਬਹੁਤ ਸੋਹਣਾ ਜੀ।
ਕਿਆ ਬਾਤ ਆ।
ਕੱਦ ਕਾਠ ਵਾਲੀ ਐ ਨਹੀਂ ਕਿ ਛੋਟੀ ਹੈ ਜੀ।
ਛੋਟੀ ਨਹੀਂ ਹੈਗੀ।
ਹਾਂਜੀ, ਬਾਕੀ ਲੇਵਾ ਹੁਣ ਵੇਖੂ ਕਰਮ ਵਾਲੀ ਦੇ।
ਸਹੀ ਗੱਲ ਆ, ਲੇਵਾ ਬਹੁਤ ਚੰਗਾ, ਥਣ ਬਹੁਤ ਚੰਗਾ ਹਨਾ। ਲੈ, ਪੰਡ ਵਾਲਾ ਲੇਵਾ ਲੱਗਿਆ ਕਰਮ ਵਾਲੀ ਨੂੰ ਕਿ ਨਹੀਂ?
ਹਾਂਜੀ, ਦੁੱਧ ਵੀ ਪਾਊਗੀ 20-22 ਕਿਲੋ ਜੀ।
ਦੁੱਧ ਵੀ ਸਹੀ ਗੱਲ ਆ, ਚੰਗਾ।
18 ਕਿਲੋ ਗਈ, ਬਾਕੀ 6 ਦੰਦ ਆ ਮੂੰਹ ਤੋਂ ਜੀ।
ਛੇ ਦੰਦ ਆ।
ਹਾਂਜੀ।
ਠੀਕ ਆ, ਛੇ ਦੰਦ ਆ, ਦੰਦਾਂ 'ਚ ਵੈੜ ਆ ਬਾਈ।
ਹਾਂ।
ਕੀ ਮੁੱਲ ਆ ਬਾਈ ਜਾਇਜ਼ ਜਿਹਾ?
ਇਹ ਦੇ ਦਾਂਗੇ 67,000 ਰੁਪਏ।
67,000 ਦੀ, ਮਾਣ ਤਾਣ ਹੋ ਜੂ?
ਹਾਂਜੀ, ਕਰ ਦਾਂਗੇ।
ਠੀਕ ਹੈ ਜੀ, 67,000 ਰੁਪਿਆ ਮੁੱਲ ਆ, ਮਾਣ ਤਾਣ ਜ਼ਰੂਰ ਹੋ ਜੂ।
20-22 ਕਿਲੋ ਪਾਊ ਆਰਾਮ ਨਾਲ।
ਹਾਂ, ਲੇਵਾ ਬੜਾ ਚੰਗਾ ਹਨਾ।
ਹਾਂ, ਬਾਕੀ ਉਹ ਠੰਡੀ ਸੀਲ ਐ ਨਹੀਂ ਖਰਾਬ ਆਹ ਵੇਖੋ ਹੁਣ ਲੇਵਾ ਪੰਡ ਵਾਂਗੂ ਬਣਾਈ ਫਿਰਦੀ।
ਕਰਨ ਵਾਲਾ ਲੇਵਾ ਕੱਲਾ। ਫਾੜੀ ਵਾਲਾ ਅਡਰ ਹਨਾ।
ਤੇ ਜਿੱਦੇ ਖਾਧਾ ਪੀਤਾ ਇਹਨੇ ਜਾ ਕੇ ਦੁੱਧ, ਇਹ ਨਹੀਂ ਪਤਾ ਕਿੰਨਾ ਚੋ ਲੇ ਅਗਲਾ ਜੀ।
ਸਹੀ ਹੈ। ਲੈ ਥਣ ਦੇਖੋ, ਇੱਕ ਨੰਬਰ ਥਣ ਲੱਗਿਆ, ਗੁਲਾਬੀ ਥਣ, ਮੁੱਠੀ ਵਾਲਾ ਥਣ। ਧਾਰਾਂ ਮਾਰ ਦਈਏ ਬਾਈ?
ਹਾਂਜੀ, ਮਾਰ ਦੋ।
ਮਾਰ ਦੋ ਬਾਈ ਧਾਰਾਂ। ਬਰੀਡ ਇੱਕ ਨੰਬਰ ਆ ਯਾਰ ਹਨਾ।
ਹਾਂਜੀ, ਬਰੀਡ ਪੂਰੀ।
ਬਾਕੀ ਮੁੱਲ ਵੀ ਬਾਈ ਨੇ ਜਾਇਜ਼ ਜਿਹਾ ਰੱਖਿਆ ਯਾਰ, ਮਾਣ ਤਾਣ ਹੋ ਜਾਊਗਾ। ਸੂਈ ਸਵਾਈ ਆ, ਬੱਚਾ ਵੱਛੀ ਆ, ਵੱਛੀ ਨੇ ਬਾਈ ਸਾਲ ਡੇਢ ਸਾਲ ਨੂੰ ਕਰਮ ਵਾਲੀ ਨੇ ਨਾਲ ਹੀ ਤਿਆਰ ਹੋ ਜਾਣਾ। ਬਾਕੀ ਥਣ ਬਹੁਤ ਚੰਗਾ, ਗੁਲਾਬੀ ਥਣ ਹੈਗਾ।
ਹਾਂ, ਗੁਲਾਬੀ ਥਣ ਹੈ।
ਬਾਕੀ ਚਵਾਈ ਤੁਹਾਡੇ ਸਾਹਮਣੇ ਆ ਜਾਣੀ ਆ। ਲੈ, ਕਿਆ ਬਾਤ ਆ। ਮਾੜਾ ਜਿਹਾ ਫੋਨ ਬੰਦ ਕਰ ਦਿਓ। ਐਂ ਬਹਿ ਜਾ, ਕੋਈ ਚੱਕਰ ਨਹੀਂ ਕਿ ਨਹੀਂ ਵੀ?
ਹਾਂਜੀ ਹਾਂਜੀ, ਠੰਡੀ ਸੀ।
ਹਾਂ, ਚੋਣ ਦੇਖੋ ਲੈ, ਬਾਹਲਾ ਚੰਗਾ ਚੋਣ ਆ ਯਾਰ ਹਨਾ।
ਗੁੱਤੀਆਂ ਪੱਟਦੀ ਥੱਲੇ।
ਗੁੱਤੀਆਂ ਪੱਟਣ ਵਾਲਾ ਕੰਮ ਹੀ ਆ। ਲੈ, ਇੱਕ ਨੰਬਰ ਚਵਾਈ ਆ, ਬਾਕੀ ਠੰਡੀ ਆ ਯਾਰ, ਵੱਡੀ ਗੱਲ ਹਨਾ।
ਹਾਂਜੀ ਹਾਂਜੀ।
ਜਿਵੇਂ ਮਰਜ਼ੀ ਬੈਠਾ ਰਹਿ ਲੈ, ਕੋਈ ਚੱਕਰ ਹੀ ਨਹੀਂ। ਲੈ ਹੁਣ ਲਾਹੂਗੀ, ਪਿਸ਼ਾਬ ਕਰੂਗੀ ਨਾ।
ਹਾਂਜੀ ਹਾਂਜੀ।
ਹੁਣ ਲਾਹ ਲੈਣਾਗਾ ਹੋਰ। ਲੈ, ਕਿਆ ਬਾਤ ਆ।
ਲਓ ਜੀ।
ਥਣ ਬੜਾ ਚੰਗਾ ਬਾਈ, ਚਵਾਈ ਇੱਕ ਨੰਬਰ ਆ, ਕਿਆ ਬਾਤ ਆ।
ਵਰਦੀ ਹੈ ਜੀ, ਐਵੇਂ ਕਹਿ ਦਈਏ ਪੂਰੀ ਸਿਰੇ ਦੀ।
ਲਓ ਜੀ।
ਬਾਕੀ ਮੁੱਲ ਵੀ ਜਾਇਜ਼ ਆ ਵੀਰੇ, ਮਾਣ ਤਾਨ ਜ਼ਰੂਰ ਹੋ ਜਾਊਗਾ। ਕੱਦ ਬਰੀਡ ਇੱਕ ਨੰਬਰ। ਓਕੇ ਆ ਬਾਈ।
ਪਿੱਛੇ ਦੀਆਂ ਥਣਾਂ ਦੀ ਧਾਰਾਂ ਤਾਂ ਮਾਰ ਹੀ ਦਿੱਤੀਆਂ।
ਸਹੀ ਆ।
ਕਰਮ ਵਾਲੀ ਨੇ ਲੇਵਾ ਤਾਂ ਲਾ ਲਓ ਸਾਹਿਬ, ਉਹੀ ਕਿਸੇ ਚੰਗੇ ਟਿਕਾਣੇ ਤੇ ਖੜੀ ਹੁੰਦੀ।
ਸਹੀ ਗੱਲ ਆ ਬਾਈ।
ਕੀ ਮੁੱਲ ਹੋਣਾ ਆਪਾਂ ਨੂੰ, ਜ਼ਿਆਦਾ ਐਵੇਂ ਕਹਿ ਦੇ ਕਿ 2 ਰੁਪਏ ਆਉਂਦੇ ਇੱਥੇ।
ਸਹੀ ਗੱਲ ਆ।
ਬਾਹਲਾ ਮੋਟਾ ਰਖਾ ਕੇ ਕੀ ਕਰਨਾ ਕਿ।
ਓਕੇ ਬਾਈ।
ਹਾਂਜੀ।
ਅੱਗੇ ਵੀਰੇ 2 ਨੰਬਰ, ਕਿਹੜਾ ਸੂਆ ਸੂੰਦੀ ਹੈ ਜੀ?
ਇਹ ਦੋਂਦੀ ਵੱਛੀ ਹੈ ਜੀ।
ਸੂਆ ਕਿਹੜਾ ਬਾਈ?
ਪਹਿਲਣ ਜੀ।
ਪਹਿਲਣ ਜੀ।
ਹਾਂ, ਠੰਡੀ ਠੰਡੀ ਵਿਖਾਓ ਲੈ।
ਲੈ, ਕਿਆ ਬਾਤ ਆ, ਠੰਡੀ ਬਹੁਤ ਆ ਯਾਰ ਹਨਾ, ਬਾਹਲੀ ਠੰਡੀ ਆ ਗਰਮ
ਕਹਿ ਦਈਏ ਪੰਜ ਸੱਤ ਜੀ। 10 ਦਿਨ ਐਂਡ ਬਸ ਲਾਸਟ ਆ ਜੀ।
10 ਦਿਨ ਲਓ।
ਹਾਂ, ਆ ਲਾਲੀ ਲਾਹੁਣ ਲੱਗ ਗਈ, ਵੇਖੋ ਢਿੱਲਾਂ ਢੁੱਲਾਂ ਦਾ। ਬਾਕੀ ਥਣ ਥਣ ਬਹੁਤ ਸੋਹਣਾ ਜੀ।
ਹਾਂ, ਕੱਚੀ ਕੱਚੀ ਆ, ਪਹਿਲਾ ਸੂਆ, ਬੈੜ ਰੰਗ, ਕਲਰ ਬੜਾ ਚੰਗਾ ਹੈ। ਹਾਂ, ਲਾਲ ਜਿਹਾ ਕਲਰ ਆ, ਮੰਗ ਬਹੁਤ ਆ, ਗਰਮੀਆਂ ਦਾ ਤੋਹਫਾ ਕਿ ਨਹੀਂ ਵੀਰੇ?
ਹਾਂਜੀ, ਬਾਕੀ ਬਸ ਸੋਹਣੀ ਕਿੰਨੀ ਵੇਖੋ।
ਹਾਂ, ਹੁਣ ਇਹੀ ਬਰੀਡ ਜ਼ਿਆਦਾ ਚੱਲਣੀ ਆ, ਕਿਉਂ ਗਰਮੀ ਘੱਟ ਮੰਨਣੀ ਆ, ਫੈਂਟ ਫੂੰਡ ਚੰਗੀ ਆਊਗੀ। ਹਾਂਜੀ।
ਜਿਹੜੀ ਗੱਲ ਹੁਣ ਢੁੱਕ ਢੱਕ ਹੈ ਨਹੀਂ ਇਹਦੀ।
ਸਹੀ ਗੱਲ ਆ ਬਾਈ। ਤੇ ਦੁੱਧ ਐਸਟੀਮੇਟ ਜਿਹਾ ਕਿੰਨਾ ਕੁ ਦੇ
ਦੁੱਧ ਪਾ ਦੂ ਜੀ 13-14 ਕਿਲੋ। ਵੱਧ ਪਾ ਦੇ, ਵੱਧ ਪਾ ਦੇ, ਕੱਦ ਕਾਠ ਵਾਲੀ ਕਿਹੜਾ।
ਸਹੀ ਆ ਬਈ, ਸਹੀ ਆ।
ਬਾਕੀ ਵੀਰ ਭਰਾ ਜਿਹੜਾ ਆਊਗਾ, ਕੱਦ ਵੱਲੋਂ ਨਾ ਮਾਰ ਖਾਊਗਾ ਕਿ ਵੀਡੀਓ ਚ ਐਵੇਂ ਕਹਿ ਦੇ ਕਿ ਕੱਦ ਜਿਹੜੀ ਜਿੱਡੀ ਕਹੂ ਦੱਸਦੇ ਆਪਾਂ ਜੀ।
ਸਹੀ ਆ ਬਾਈ। ਤੇ ਮੁੱਲ ਭਰਾ ਇਹਦਾ ਜਾਇਜ਼?
ਇਹ ਦੇ ਦਾਂਗੇ ਜੀ ਹੁਣ 46,000 ਰੁਪਏ।
46,000 ਦੀ, ਮਾਣ ਤਾਣ ਹੋ ਜੂ ਮਾੜਾ ਮੋਟਾ?
ਹਾਂ ਜੀ, ਕਰ ਦਾਂਗੇ ਥੋੜਾ।
ਠੀਕ ਆ ਬਾਈ, 46,000 ਰੁਪਿਆ ਮੁੱਲ ਆ, ਮਾਣ ਤਾਣ ਜ਼ਰੂਰ ਹੋ ਜੂਗਾ। ਅੱਗੇ ਬਾਈ 3 ਨੰਬਰ ਤੇ ਕਿਹੜਾ ਸੂਆ ਵੀਰੇ?
ਇਹ ਵੀ ਦੂਜਾ ਸੂਆ ਜੀ।
ਇਹ ਕਿੰਨੇ ਦਿਨ ਲਊ?
ਇਹ ਬਸ 2-3 ਦਿਨ ਜੀ।
2-3 ਦਿਨ।
ਹਾਂਜੀ।
ਕਿੰਨਾ ਕੁ ਰਿਕਾਰਡ ਆ ਬਾਈ?
ਬਹੁਤ ਆ ਲਓ ਜੀ।
ਦੁੱਧ ਦਾ ਰਿਕਾਰਡ ਜੀ?
ਦੁੱਧ ਦੇ ਪਹਿਲੇ ਸੂਏ 14 ਪਾਇਆ ਜੀ।
ਠੀਕ ਆ।
ਹਾਂਜੀ।
ਠੰਡੀ ਬਹੁਤ ਹੈ ਹਨਾ?
ਠੰਡੀਆਂ ਬਹੁਤ ਹੈ ਜੀ।
ਲੈ ਥਣ ਦੇਖੀ, ਇੱਕ ਨੰਬਰ ਥਣ।
ਬਹੁਤ ਸੋਹਣਾ ਥਣ ਵੇਖੋ।
ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਢਿੱਲ ਦੇਖ।
ਹਾਂਜੀ, ਹਾਂਜੀ।
ਢਿੱਲ ਬਹੁਤ ਪਈ ਆ ਹਜੇ।
ਬਹੁਤ ਪਈ ਹੈ ਜੀ।
ਸਾਰੀਆਂ
ਆਹ ਲੇਵਾ ਭਰ ਜਾਣਾ ਲਓ ਜੀ। ਬਾਕੀ ਦੁੱਧ 15-16 ਕਿਲੋ ਪਾ ਲਓ, ਠੰਡੀਆਂ ਵੇਖੋ ਜੀ।
ਇਧਰੋਂ ਦੇਖੋ ਲੇਵਾ।
ਲਓ।
ਕਿਆ ਬਾਤ ਹੈ।
ਛੜ ਛੱਪੇ ਵਾਲਾ ਕੰਮ ਨਹੀਂ ਬਾਈ ਯਾਰ, ਉਹ
ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ।
ਪਈ ਆ ਵੇਖੋ ਭਲੀ ਦੀ।
ਸਹੀ ਗੱਲ ਆ, ਵਜਨ ਬਹੁਤ ਆ ਯਾਰ ਵੈੜ ਤੇ ਨਾ।
ਬਹੁਤ ਬਹੁਤ ਜੀ।
ਹਾਂ, ਲਾਲ ਕਲਰ ਆ, ਮੰਗ ਇਸ ਕਲਰ ਦੀ ਬਹੁਤ ਜ਼ਿਆਦੇ ਆ। ਬਾਕੀ ਗਰਮੀਆਂ ਦਾ ਤੋਹਫਾ, ਗਰਮੀ ਨਹੀਂ ਮੰਨਦੀ, ਫੈਂਟ ਚੰਗੀ ਆਊਗੀ।
ਹਾਂਜੀ, ਹਾਂਜੀ।
ਬਰੀਡ ਇੱਕ ਨੰਬਰ ਆ ਬਾਈ।
ਬਰੀਡ ਇੱਕ ਨੰਬਰ।
ਥਣ ਬੜਾ ਕਮਾਲ ਦਾ ਯਾਰ, ਮੁੱਠੀ ਵਾਲਾ ਥਣ ਆ।
ਬਹੁਤ ਸੋਹਣਾ ਜੀ।
ਤੋਰਾ ਦੇਖੋ ਲੈ।
ਪਲੀ ਪੁਲੀ ਬਹੁਤ ਆ ਵੇਖੋ।
ਕਿਆ ਬਾਤ ਆ ਬਾਈ। ਇਹਦਾ ਕੀ ਮੁੱਲ ਆ ਬਾਈ?
ਇਹ ਦੇ ਦਾਂਗੇ ਜੀ 55 ਦੀ ਦੇ ਦਾਂਗੇ।
ਮਾਣ ਤਾਣ ਹੋ ਜੂ?
ਮੈਂ ਕਰ ਦਾਂਗੇ ਥੋੜਾ ਜਿਹਾ।
55,000 ਰੁਪਿਆ ਮੁੱਲ ਆ, ਮਾਣ ਤਾਣ ਜ਼ਰੂਰ ਹੋ ਜੂਗਾ। ਪਲੀ ਵੀ ਬਹੁਤ ਆ ਯਾਰ ਵੈੜ ਹਨਾ, ਥਣ ਲੇਵੇ ਵਾਲੀ ਆ, ਮੁੱਠੀ ਵਾਲਾ ਥਣ ਆ, ਗੁਲਾਬੀ ਥਣ ਆ, ਕੱਲਾ ਕੱਲਾ ਥਣ। ਬਾਕੀ ਠੰਡੀਆਂ ਨੇ, ਬਾਈ ਨੇ ਹੱਥ ਲਾ ਕੇ ਦਿਖਾਇਆ ਨਾ, ਦੋਨੇ ਠੰਡੀਆਂ ਨੇ ਪੂਰੀਆਂ, ਐ ਨਹੀਂ। ਹਾਂ, ਲੈ ਜਿਵੇਂ ਮਰਜ਼ੀ ਹੱਥ
ਬਾਕੀ ਹੁਣ ਗੱਭਣ ਪਸ਼ੂ ਤਾਂ ਤਾਂ ਖਿੱਚਣ ਤੇ ਮਾੜਾ ਮੋਟਾ ਕਰਦੇ ਕਿ ਨਹੀਂ?
ਸਹੀ ਆ ਬਾਈ।
ਕਈ ਹੱਥ ਵੀ ਨਹੀਂ ਲਾਉਣ ਦਿੰਦੇ ਲੈ। ਗਿੱਟੇ ਮਰਜ਼ੀ ਫੜੀ ਬੈਠੋ ਲੈ, ਪੁੱਠੇ ਪਾਸੇ ਖੜੇ ਆਪਾਂ। ਐ ਨਹੀਂ ਕਿ ਲੈ।
ਓਕੇ ਆ ਬਾਈ।
ਹਾਂਜੀ।
ਤੇ ਨਗ ਸੀ ਭਰਾ ਕੋਲੇ ਤਿੰਨ, ਤਿੰਨੇ ਹੀ ਦਿਖਾਤੇ। ਕਿਸੇ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਪਸੰਦ ਆਏ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਵੀਰੇ।